ਖਾਨ ਸਾਹਿਬ, ਜਿਹੜਾ ਅੱਜ ਦੀ ਮੀਟਿੰਗ ਕੀਤੀ ਗਈ ਹੈ ਜੀ, ਮੀਟਿੰਗ ਦਾ ਕੀ ਵਿਸ਼ਾ ਕੀਤਾ ਗਿਆ?
ਦੇਖੋ, ਅੱਜ ਮੀਟਿੰਗ ਨਹੀਂ, ਅੱਜ ਤਾਂ ਪਬਲਿਕ ਨੂੰ ਇਹ ਦੱਸਣ ਵਾਸਤੇ ਜੋ ਇੱਕ ਐਡਾ ਵੱਡਾ ਨਾਇਬ ਤੋਹਫਾ ਦੇਸ਼ ਦੇ ਪ੍ਰਧਾਨ ਮੰਤਰੀ ਆਦਰਨੀਯ ਨਰਿੰਦਰ ਮੋਦੀ ਜੀ ਨੇ ਜੀਐਸਟੀ ਦੇ ਵਿੱਚ ਦਰਾਂ ਨੂੰ ਇੱਕ ਵੱਡੇ ਸਤਰ ਤੇ ਘਟਾ ਕੇ ਦਿੱਤਾ, ਔਰ ਉਹ ਵੀ ਨਵਰਾਤਰਿਆਂ ਦੇ ਪਹਿਲੇ ਦਿਨ ਇਸ ਪਵਿੱਤਰ ਮੌਕੇ ਦੇ ਉੱਤੇ ਸਾਡੇ ਫੈਸਟੀਵਲ ਸੀਜ਼ਨ ਸ਼ੁਰੂ ਹੋ ਰਹੇ ਆ, ਔਰ ਲਗਭਗ ਲੋਕਾਂ ਨੂੰ ਜਿਸ ਢੰਗ ਦੇ ਨਾਲ ਜੀਐਸਟੀ ਘਟ ਰਹੀ ਆ, ਸਾਨੂੰ ਹਰ ਇੱਕ ਉਹਦੇ ਵਿੱਚ ਢਾਈ ਲੱਖ ਕਰੋੜ ਰੁਪਏ ਦਾ ਆਮ ਜਨਤਾ ਨੂੰ ਸਿੱਧੇ ਰੂਪ ਦੇ ਵਿੱਚ ਫਾਇਦਾ ਹੋਣ ਵਾਲਾ, ਚਾਹੇ ਉਹ ਗਰੋਸਰੀ ਹੋਵੇ, ਕਰਿਆਨਾ ਹੋਵੇ, ਚਾਹੇ ਇਲੈਕਟ੍ਰੋਨਿਕਸ ਹੋਵੇ, ਚਾਹੇ ਕਿਸੇ ਨੇ ਇਹਨਾਂ ਦਿਨਾਂ 'ਚ ਕੋਈ ਕਾਰ ਖਰੀਦਣੀ ਆ, ਕੁਛ ਵੀ, ਹਰ ਆਈਟਮ ਦੇ ਉੱਤੇ ਜਿਸ ਢੰਗ ਦੇ ਨਾਲ ਜਿਹੜੀਆਂ ਸਾਡੀਆਂ ਡੇਲੀ ਯੂਜ਼ ਦੀਆਂ ਚੀਜ਼ਾਂ ਨੇ, ਜਿਹੜੀਆਂ ਨੈਸੈਸਿਟੀ ਨੇ, ਜਿਹਨਾਂ ਚੀਜ਼ਾਂ ਦੀ ਸਾਨੂੰ ਰੋਜ਼ ਵਰਤੋਂ 'ਚ ਆਉਂਦੀਆਂ ਨੇ, ਉਹਨਾਂ ਦੇ ਉੱਤੇ ਕਿੱਡੀ ਵੱਡੀਆਂ ਦਰਾਂ ਘਟਾਈਆਂ। ਔਰ ਸਿੱਧੇ ਸਿੱਧੇ ਰੂਪ 'ਚ ਅਸੀਂ ਕਹੀਏ ਤਾਂ ਅੱਠ ਤੋਂ ਦਸ ਹਜ਼ਾਰ ਰੁਪਇਆ ਇੱਕ ਪਰਿਵਾਰ ਨੂੰ ਇਸ ਜੀਐਸਟੀ ਦੇ ਦਰਾਂ ਘਟਣ ਨਾਲ ਫਾਇਦਾ ਹੋਣ ਵਾਲਾ, ਔਰ ਇਹ ਮਹਿੰਗਾਈ ਦੇ ਵਿੱਚ ਇੱਕ ਬਹੁਤ ਵੱਡੀ ਰੋਕ ਲੱਗਣ ਵਾਲੀ ਆ। ਸੋ ਉਹਦੇ ਲਈ ਅਸੀਂ ਅੱਜ ਇਹ ਪ੍ਰੈਸ ਵਾਰਤਾ ਕੀਤੀ ਹੈ, ਜਿਸ ਸਾਡੇ ਵਿਜੇ ਸਾਂਪਲਾ ਜੀ ਪੂਰਵ ਪ੍ਰਦੇਸ਼ ਦੇ ਵਿੱਚ ਸ਼ਾਮਲ ਰਹੇ ਆ, ਔਰ ਅਸੀਂ ਇਹਦੇ ਲਈ ਆਦਰਨੀय ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਦਾ ਧੰਨਵਾਦ ਵੀ ਕਰਦੇ ਹਾਂ, ਔਰ ਜਨਤਾ ਨੂੰ ਦਿੱਤੇ ਹੋਏ ਤੋਹਫੇ ਦੇ ਲਈ ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ।
ਜਿੱਦਾਂ ਕਿ ਦੀਵਾਲੀ ਤੇ ਤੋਹਫਾ ਦਿੱਤਾ ਗਿਆ ਲੋਕਾਂ ਨੂੰ, ਅੱਜ ਇਹ ਲੋਕਾਂ ਨੂੰ ਕੀ ਮੈਸੇਜ ਹੋਰ ਦੇਣਾ ਚਾਹੁੰਦੇ ਹੋ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਵਿਜ਼ਨ ਦੇਸ਼ ਦੀ ਜਨਤਾ ਦੇ ਪ੍ਰਤੀ ਹਮੇਸ਼ਾ ਸੁਚੇਤ ਆ, ਹਮੇਸ਼ਾ ਪੋਜ਼ੀਟਿਵ ਆ। ਉਹ ਦੇਸ਼ ਦੀ ਜਨਤਾ ਨੂੰ ਹਰ ਉਹ ਹੀਲਾ ਕਰਕੇ ਉਹਨਾਂ ਦੇ ਲਈ ਕੋਈ ਵੀ ਰਸਤਾ ਤਿਆਰ ਕਰਦੇ ਨੇ ਜਿਹਦੇ ਨਾਲ ਉਹਨਾਂ ਨੂੰ ਫਾਇਦਾ ਹੋਵੇ। ਔਰ ਨਾਲ ਨਾਲ ਉਹਨਾਂ ਨੇ ਇੱਕ ਸੰਦੇਸ਼ ਹੋਰ ਦਿੱਤਾ, ਜਿੱਥੇ ਜੀਐਸਟੀ ਘਟੀ ਆ, ਲੋਕਾਂ ਨੂੰ ਫਾਇਦਾ ਹੋਣਾ, ਉੱਥੇ ਉਹਨਾਂ ਨੇ ਲੋਕਾਂ ਨੂੰ ਇਹ ਵੀ ਬੇਨਤੀ ਕੀਤੀ ਆ ਕਿ ਆਪਣੇ ਭਾਰਤ ਨੂੰ ਅਸੀਂ ਆਤਮ ਨਿਰਭਰ ਪਰਵਾਨ ਬਣਾਉਣ ਦੇ ਲਈ, ਜਿਵੇਂ ਅਸੀਂ ਅੱਜ ਤੀਜੀ ਅਰਥ ਵਿਵਸਥਾ ਤੇ ਆ ਖੜ੍ਹੇ ਹੋਏ ਹਾਂ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅੱਗੇ ਵੱਧ ਸਕੀਏ ਤਾਂ ਉਹਦੇ ਲਈ ਆਪਣੇ ਦੇਸ਼ 'ਚ ਨਿਰਮਿਤ, ਆਪਣੇ ਦੇਸ਼ 'ਚ ਬਣਿਆ ਹੋਇਆ ਸਮਾਨ ਅਸੀਂ ਜ਼ਿਆਦਾ ਤੋਂ ਜ਼ਿਆਦਾ ਪਰਚੇਜ਼ ਕਰੀਏ, ਤਾਂ ਜੋ ਉਹਦਾ ਫਾਇਦਾ ਸਾਨੂੰ ਔਰ ਸਾਡੀ ਸਰਕਾਰ ਨੂੰ ਔਰ ਜਨਤਾ ਨੂੰ ਮਿਲੇ।
ਠੀਕ ਹੈ।
ਵਾਧਾ ਹੋਇਆ ਜੀ।
ਇਹ ਦੇਖੋ, ਇਹ ਬਿਲਕੁਲ ਹਰ ਚੀਜ਼ ਦੇ ਉੱਤੇ ਫਰਕ ਪੈਂਦਾ, ਔਰ ਜਿਹੜੀਆਂ ਜਿਹੜੀਆਂ ਆਈਟਮਾਂ ਨੇ ਉਹਨਾਂ ਦੀ ਸਾਰਿਆਂ ਦੀ ਡਿਟੇਲ ਸਾਡੇ ਕੋਲ, ਅਸੀਂ ਤੁਹਾਨੂੰ ਉਹ ਦੇ ਦਾਂਗੇ ਵੀ ਹਰ ਚੀਜ਼ ਦੇ ਉੱਤੇ ਉਹ ਚੀਜ਼ ਜਿਹੜੀ ਜਨਤਾ ਦੀ ਰੋਜ਼ਮੱਰਾ ਦੀ ਆ, ਲੋਕਾਂ ਨੂੰ ਆਮ ਜ਼ਰੂਰਤ ਆਉਂਦੀ ਹੈ, ਜਿਹੜੀਆਂ ਚੀਜ਼ਾਂ ਲਗਜ਼ਰੀ ਨੇ, ਚਾਹੇ ਕੋਈ ਨਸ਼ੇ ਦੇ ਪ੍ਰੋਡਕਟ ਨੇ, ਉਹਨਾਂ ਦੇ ਉੱਤੇ ਉਲਟਾ ਉਹਨਾਂ ਨੂੰ ਵਧਾਇਆ ਗਿਆ ਤਾਂ ਜੋ ਲੋਕ ਉਹਦੇ ਪ੍ਰਤੀ ਸੁਚੇਤ ਹੋਣ ਔਰ ਉਹਦੀ ਘੱਟ ਵਰਤੋਂ ਕਰਨ।
ਠੀਕ ਹੈ ਸਰ।
ਠੀਕ ਹੈ। ਕਹਿਣਾ ਚਾਹੁੰਦੇ ਜਿਹੜਾ ਕਿ ਜੀਐਸਟੀ ਨੂੰ ਲੈ ਕੇ ਅੱਜ ਸਰਕਾਰ ਵੱਲੋਂ ਇੱਕ ਤੋਹਫਾ ਦਿੱਤਾ ਗਿਆ?
ਪਹਿਲਾਂ ਤਾਂ ਮੈਂ ਇਸ ਨਵਰਾਤਰਿਆਂ ਦੇ ਸ਼ੁਭ ਅਵਸਰ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਮੁਬਾਰਕਾਂ ਦਿੰਦਾ ਔਰ ਉੱਥੇ ਹੀ ਮੋਦੀ ਜੀ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਜੀਐਸਟੀ ਘਟਾਇਆ ਔਰ ਜਿਹੜਾ ਕਿ ਸਾਡੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਯੂਜ਼ ਹੋਣ ਵਾਲੀਆਂ ਚੀਜ਼ਾਂ ਜਿਨ੍ਹਾਂ ਨੂੰ ਬਿਲਕੁਲ ਉਹਨਾਂ ਨੇ ਖਤਮ ਕੀਤਾ, ਜਿਨ੍ਹਾਂ ਨੂੰ ਅਸੀਂ ਸੁੱਤੇ ਉੱਠਣ ਸਾਰ ਯੂਜ਼ ਕਰਦੇ ਸੀ, ਉਹ ਉਹਨਾਂ ਨੇ ਬਿਲਕੁਲ ਉਸ ਦਾਇਰੇ ਤੋਂ ਜੀਐਸਟੀ ਚੋਂ ਫ੍ਰੀ ਕੀਤੀਆਂ ਔਰ ਅਠਾਈ ਪਰਸੈਂਟ ਤੋਂ ਘਟਾ ਕੇ ਅਠਾਰਾਂ ਪਰਸੈਂਟ, ਸਿਰਫ ਦੋ ਹੀ ਸਲੈਬਾਂ ਰੱਖੀਆਂ। ਉੱਥੇ ਮੈਂ ਮੋਦੀ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਮੋਦੀ ਜੀ ਨੇ ਇਹ ਸਾਰੇ ਦੇਸ਼ ਵਾਸੀਆਂ ਨੂੰ ਤਿਉਹਾਰ ਤੇ ਇੱਕ ਬੜਾ ਵਧੀਆ ਤੋਹਫਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੁਸੀਂ ਅੱਜ ਜਿਹੜਾ ਜੀਐਸਟੀ ਨੂੰ ਲੈ ਕੇ ਸਰਕਾਰ ਵੱਲੋਂ
ਜੀਐਸਟੀ ਲੈ ਕੇ ਸਾਰਾ ਦੇਸ਼ ਖੁਸ਼ੀਆਂ ਮਨਾ ਰਿਹਾ। ਨਵਰਾਤਰਿਆਂ ਦੇ ਸ਼ੁਭ ਅਵਸਰ ਤੇ ਮਾਨਯੋਗ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਅਰਬ ਚਾਲੀ ਕਰੋੜ ਲੋਕਾਂ ਨੂੰ ਤੋਹਫਾ ਦਿੱਤਾ, ਉਹਨਾਂ ਦਾ ਜੀਵਨ ਹੋਰ ਸੌਖਾ ਕੀਤਾ। ਰੋਜ਼ਮੱਰਾ ਦੀਆਂ ਚੀਜ਼ਾਂ, ਖਾਸ ਕਰਕੇ ਲੇਡੀਜ਼ ਦਾ ਕਿਚਨ ਦਾ ਸਮਾਨ ਸਾਰਾ ਹੀ ਬਹੁਤ ਸਸਤਾ ਕਰ ਦਿੱਤਾ, ਟੈਕਸ ਫ੍ਰੀ ਕਰ ਦਿੱਤਾ। ਅਸੀਂ ਸਾਰੇ ਦੇਸ਼ ਵਾਸੀ ਪ੍ਰਧਾਨ ਮੰਤਰੀ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨੀ ਬਖਸ਼ਿਸ਼ ਕੀਤੀ। ਧੰਨਵਾਦ। ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ।
ਚੋਪੜਾ ਜੀ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਅ, ਪ੍ਰਧਾਨ ਮੰਤਰੀ ਸਾਹਿਬ ਵੱਲੋਂ ਅੱਜ ਇੱਕ ਤੇ ਦੀਵਾਲੀ ਤੋਂ ਤੋਹਫਾ ਦਿੱਤਾ ਗਿਆ?
ਜੀਐਸਟੀ ਰਿਫਾਰਮ ਜੀਐਸਟੀ ਰਿਫਾਰਮ ਤੇ ਦੇਖੋ ਜੀ, ਪਹਿਲਾਂ ਤਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਜਿਹੜੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਤੁਹਾਡੇ ਨਾਲ ਜੁੜੇ ਹੋਏ ਹੈ, ਉਹਨਾਂ ਨੂੰ ਪਹਿਲਾਂ ਤਾਂ ਸਾਡੇ ਨਵਰਾਤਰਿਆਂ ਦੀ ਬਹੁਤ ਬਹੁਤ ਵਧਾਈਆਂ ਜੀ।
ਹਾਂਜੀ। ਹਾਂਜੀ।
ਦੇਖੋ, ਜੋ ਅੱਜ ਤੋਹਫਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਆਮ ਭਾਰਤ ਦੀ ਸਾਰੀ ਜਨਤਾ ਨੂੰ ਦਿੱਤਾ ਹੈ, ਚਾਹੇ ਉਹ ਗਰੀਬ ਹੈ, ਚਾਹੇ ਮਿਡਲ ਕਲਾਸ ਹੈ, ਚਾਹੇ ਲੋਅਰ ਮਿਡਲ ਕਲਾਸ ਹੈ ਜਾਂ ਅਪਰ ਮਿਡਲ ਕਲਾਸ ਹੈ। ਦੇਖੋ, ਸੰਪੰਨ ਪਰਿਵਾਰਾਂ ਨੂੰ ਵੀ ਇਹਦਾ ਲਾਭ ਮਿਲਿਆ, ਚਾਹੇ ਉਹ ਆਮ ਕਰਿਆਨਾ, ਜਿਵੇਂ ਆਪਾਂ ਸਵੇਰੇ ਸੁੱਤੇ ਉੱਠਦੇ ਸਾਰ ਹੀ, ਚਾਹੇ ਟੁੱਥਪੇਸਟ ਤੋਂ ਲੈ ਕੇ ਚਾਹੇ ਲਗਜ਼ਰੀ ਕਾਰ ਤੱਕ ਹੈ, ਹਰ ਚੀਜ਼ ਘਟਾਈ ਹੈ। ਪਹਿਲਾਂ ਤਾਂ ਮੈਂ ਪ੍ਰਧਾਨ ਮੰਤਰੀ ਮੋਦੀ ਦਾ ਧੰਨਵਾਦ ਕਰੂੰਗਾ ਕਿ ਸਾਡੇ ਜਿਹੜਾ ਕਰਿਆਨੇ ਦੇ ਉੱਤੇ ਇਹਨਾਂ ਨੇ ਜੀ ਐਸ ਟੀ ਬਿਲਕੁਲ ਹੀ ਛੂਟ ਦੇ ਦਿੱਤੀ। ਉਸ ਤੋਂ ਬਾਅਦ ਤੁਹਾਡੀ ਇੰਸ਼ੋਰੈਂਸ ਦੇ ਉੱਤੇ, ਦਵਾਈਆਂ ਦੇ ਉੱਤੇ, ਮਤਲਬ ਹਰ ਇੱਕ ਆਈਟਮ ਜਿਹੜਾ ਆਮ ਨਾਗਰਿਕ ਵਰਤਦਾ, ਉਹ ਸਾਰੇ ਦੇ ਉੱਤੇ ਇਹਨਾਂ ਨੇ ਰਿਬੇਟ ਦਿੱਤੀ ਹੈ। ਇਹਦੇ ਨਾਲ ਢਾਈ ਲੱਖ ਕਰੋੜ ਰੁਪਏ ਦੇ ਭਾਰਤ ਦੀ ਆਮ ਜਨਤਾ ਨੂੰ ਲਾਭ ਮਿਲੂਗਾ। ਢਾਈ ਲੱਖ ਕਰੋੜ ਰੁਪਈਆ ਉਹਨਾਂ ਨੂੰ ਛੂਟ ਦਿੱਤੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਉਹ ਹਰ ਇੱਕ ਗਰੀਬ ਦਾ, ਹਰ ਇੱਕ ਆਮ ਨਾਗਰਿਕ ਦਾ ਸੋਚਦੇ ਹੈ। ਕਦੀ ਜੀਵਨ ਦੇ ਵਿੱਚ ਇੰਨੀਆਂ ਸਰਕਾਰਾਂ ਸੱਠ ਸਾਲ ਤੋਂ ਆਈਆਂ, ਕਦੀ ਕਿਸੇ ਨੇ ਨਹੀਂ ਸੁਣਿਆ ਹੋਊਗਾ ਵੀ ਕਿਸੇ ਚੀਜ਼ ਦਾ ਰੇਟ ਘਟਾ ਕੇ ਸਰਕਾਰਾਂ ਆਮ ਜਨਤਾ ਨੂੰ ਰਿਲੀਫ ਦਿੰਦੀਆਂ। ਅੱਜ ਤੱਕ ਇਹੀ ਸੁਣਿਆ ਹੋਊਗਾ ਕਿ ਜੀ ਇੱਧਰੋਂ ਘਟਾਇਆ ਤੇ ਇੱਧਰ ਵਧਾ ਤਾ ਜਾਂ ਵਧਦਾ ਅਸੀਂ ਸੁਣਿਆ ਅੱਜ ਤੱਕ ਆਪਣੀ ਲਾਈਫ ਦੇ ਵਿੱਚ। ਮੋਦੀ ਜੀ ਦੀ ਸਰਕਾਰ ਦੇ ਵਿੱਚ ਪਹਿਲੀ ਵਾਰੀ ਐਸਾ ਹੋਇਆ ਕਿ ਤੁਸੀਂ ਅਠਾਰਾਂ ਪਰਸੈਂਟ ਤੋਂ ਪੰਜ ਪਰਸੈਂਟ, ਪੰਜ ਪਰਸੈਂਟ ਵਾਲੀ ਸਲੈਬ ਖਤਮ, ਮਤਲਬ ਇਹੋ ਜਿਹੇ ਰਿਲੀਫ ਦਿੱਤੇ ਹੈ ਕਿ ਆਮ ਹਰ ਇੱਕ ਨਾਗਰਿਕ ਇਸ ਨੂੰ ਦਿਲੋਂ ਮਹਿਸੂਸ ਕਰਕੇ ਮੋਦੀ ਜੀ ਦਾ ਧੰਨਵਾਦ ਕਰੀਏ।
ਠੀਕ।
ਧੰਨਵਾਦ ਜੀ।